ਲਾਲਜੀਤ ਭੁੱਲਰ, ਤੈਨੂੰ ਇਹ ਚਾਹੀਦਾ, ਤੂੰ ਇਸ ਮਹਿਕਮੇ ਦਾ ਮੰਤਰੀ ਹੈ, ਲੋਕਾਂ ਨਾਲ ਬਹਿ ਕੇ, ਇਸ ਮੁੰਡਿਆਂ ਨਾਲ ਬਹਿ ਕੇ ਉਹਨਾਂ ਦਾ ਮਸਲਾ ਹੱਲ ਕਰਾ, ਡੰਮੀ ਨਾ ਬਣ ਤੇ ਇਹ ਕੁਛ ਨਾ ਕੁਛ ਇਹਨਾਂ ਦਾ ਜਿਹੜਾ ਬਣਦਾ ਹੱਕ ਉਹ ਇਹਨਾਂ ਨੂੰ ਮਿਲੇ। ਜੇ ਪੱਕੇ ਹੋ ਸਕਦੇ ਇਹਨਾਂ ਨੂੰ ਪੱਕੇ ਕਰਾਓ। ਇਹੋ ਹੀ ਬੱਚੇ ਆ ਜਿਹੜੇ ਭਵਿੱਖ ਆ, ਨਹੀਂ ਤੇ ਸਾਰੇ ਜਿਹੜਾ ਮੈਂ ਦੇਖਿਆ ਬਾਹਰਲੇ ਮੁਲਕਾਂ ਨੂੰ ਲੋਕ ਤੁਰ ਪਏ ਆ। ਅਸੀਂ ਇੱਕ ਉਦੋਂ ਗੱਲ ਕੀਤੀ ਸੀ ਵੀ ਬਾਹਰਲੇ ਮੁਲਕਾਂ ਚੋਂ ਲੋਕ ਇੱਥੇ ਨੌਕਰੀਆਂ ਕਰਨ ਵਾਸਤੇ ਆਉਣਗੇ, ਤੇ ਅਸੀਂ ਇਹ ਹਾਲਾਤ ਕਰਤੀ ਆ ਵੀ ਅਸੀਂ ਗੈਂਗਸਟਰ ਵਾਲੇ ਬੰਨੇ ਤੌਰ ਤੇ ਲੋਕ, ਅਸੀਂ ਉਹਨਾਂ ਤੇ 307 ਲਾ ਰਹੇ, ਅਸੀਂ ਚੁੱਕ ਚੁੱਕ ਜੇਲ੍ਹਾਂ 'ਚ ਡੱਕ ਰਹੇ ਜਿਹੜਾ ਆਪਣਾ ਹੱਕ ਮੰਗਦਾ। ਮੈਨੂੰ ਨਹੀਂ ਲੱਗਦਾ ਕਿ ਬਾਹਲੀ ਵਧੀਆ ਸਿਆਸਤ ਆ। ਸਿਆਸਤ ਕਰੋ ਪਰ ਲੋਕਾਂ ਦਾ ਭਲੇ ਵਾਸਤੇ, ਲੋਕਾਂ ਨੂੰ ਅੰਦਰ ਦੇਣ ਵਾਸਤੇ, ਲੋਕਾਂ ਦੇ ਪਰਚੇ ਦਰਜ ਕਰਨ ਵਾਸਤੇ ਸਿਆਸਤ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਫੇਰ ਦੁਬਾਰਾ ਲਾਈਵ ਹੋਇਆ, ਪਹਿਲਾਂ ਰਾਤ ਲਾਈਵ ਹੋਏ ਸਾਂ। ਹੁਣ ਸਾਡੇ ਕਾਫੀ ਮੁੰਡਿਆਂ ਦੇ ਫੋਨ ਆਏ ਜਿਹੜੇ ਕੰਡਕਟਰ ਜਾਂ ਡਰਾਈਵਰ ਜਿਹੜੇ ਪਰਸੋਂ ਬਹੁਤ ਜ਼ਿਆਦਾ ਉੱਥੇ ਧੱਕਾ ਮੁੱਕੀ ਹੋਏ ਤੇ ਉਹਨਾਂ ਤੇ ਪਰਚੇ ਦਰਜ ਕੀਤੇ ਗਏ। ਕਿਸੇ ਤੇ 307 ਲਾਤੀ, ਕਿਸੇ ਨੂੰ ਚੁੱਕ ਕੇ ਜੇਲ੍ਹਾਂ 'ਚ ਦੇਤਾ। ਮੈਂ ਮਾਨ ਸਾਹਿਬ ਬੇਨਤੀ ਕਰਨੀ ਚਾਹੁੰਦਾ ਵੀ ਇਹ ਲੋਕ ਉਹ ਨੇ ਜਿਨ੍ਹਾਂ ਨੇ ਆਪਣੇ ਪਿੱਛੇ ਦਿਨ ਰਾਤ ਇੱਕ ਕਰਕੇ ਆਪਣੀ ਸਰਕਾਰ ਬਣਾਈ। ਸਭ ਤੋਂ ਵੱਧ ਜੇ ਖੁਸ਼ੀ ਮਨਾਈ ਸੀ ਤੇ ਮੇਰਾ ਖਿਆਲ ਹੈ ਡਰਾਈਵਰ ਤੇ ਕੰਡਕਟਰ ਭਾਈਚਾਰੇ ਨੇ ਮਨਾਈ ਸੀ। ਅੱਜ ਅਸੀਂ ਉਹਨਾਂ ਨੇ ਬੱਚਿਆਂ ਨੇ ਆਪਣੇ ਹੱਕ ਮੰਗੇ ਤੇ ਆਪਾਂ ਉਹਨਾਂ ਤੇ 307 ਲਾ ਕੇ ਅੰਦਰ ਦੇ ਦਿੱਤੇ ਆ, ਤੇ ਕੱਲ ਨੂੰ ਕੌਣ ਆਪਣੇ ਨਾਲ ਖੜੂਗਾ? ਇਹ ਰਕਸ਼ੇ ਵਾਲੇ ਹੋਏ ਤੇ ਆਪਣੇ ਟੈਂਪੂ ਵਾਲੇ ਹੋਏ, ਬੱਸਾਂ ਵਾਲੇ ਹੋਏ, ਕੰਡਕਟਰ, ਡਰਾਈਵਰ, ਟਰੱਕ ਯੂਨੀਅਨ ਵਾਲੇ ਹੋਏ, ਇਹਨਾਂ ਸਾਰਿਆਂ ਨੇ ਸੁੱਖਣਾ ਸੁੱਖ ਸੁੱਖ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ। ਤੇ ਅੱਜ ਉਹਨਾਂ ਨੂੰ ਮਿਲਿਆ ਕੀ? 307 ਖਮਿਆਜਾ ਕੀ ਮਿਲਿਆ? ਪੱਗਾਂ ਲੱਥੀਆਂ। ਅਸੀਂ ਕਹਿੰਦੇ ਸਾਂ ਵੀ ਸਾਡੀ ਸਰਕਾਰ 'ਚ ਕਿਸੇ ਦੀ ਪੱਗ ਨਹੀਂ ਲੱਥੂਗੀ, ਅਸੀਂ ਉਹ ਇਨਸਾਫ ਦੇਵਾਂਗੇ, ਕਿਸੇ ਧੀ ਦੇ ਸਿਰ ਤੋਂ ਚੁੰਨੀ ਨਹੀਂ ਲੱਥੂਗੀ। ਅੱਜ ਸਾਡਾ ਸਾਰਾ ਵਰਗ, ਅਸੀਂ ਅੱਜ ਸਾਡੀਆਂ ਭੈਣਾਂ, ਸਾਡੀਆਂ ਧੀਆਂ ਜਿਹੜੀਆਂ ਟੀਚਰ ਨੇ, ਉਹ ਵੀ ਸੜਕਾਂ ਦੇ ਉੱਤੇ ਨੇ, ਟੈਂਕੀਆਂ ਤੇ ਚੜ੍ਹ ਚੜ੍ਹ ਕੇ ਆਪਦੇ ਇਨਸਾਫ ਮੰਗ ਰਹੇ ਨੇ। ਇਸ ਤਰ੍ਹਾਂ ਹੀ ਜਿਹੜੇ ਕੰਡਕਟਰ ਨੇ, ਡਰਾਈਵਰ ਨੇ, ਉਹ ਆਪਦਾ ਇਨਸਾਫ ਮੰਗਣ ਵਾਸਤੇ ਸਾਰਾ ਕੁਝ ਦਾਅ ਤੇ ਲਾ ਕੇ ਆਪਣਾ ਪਰਿਵਾਰ ਛੱਡ ਕੇ ਪ੍ਰੋਟੈਸਟ ਕਰਕੇ 307 ਲਵਾ ਰਹੇ ਨੇ। ਕਿ ਮੈਨੂੰ ਨਹੀਂ ਲੱਗਦਾ ਕੋਈ ਵਧੀਆ ਸਿਆਸਤ ਆ। ਲਾਲਜੀਤ ਭੁੱਲਰ, ਤੈਨੂੰ ਇਹ ਚਾਹੀਦਾ, ਤੂੰ ਇਸ ਮਹਿਕਮੇ ਦਾ ਮੰਤਰੀ ਹੈ, ਲੋਕਾਂ ਨਾਲ ਬਹਿ ਕੇ, ਇਸ ਮੁੰਡਿਆਂ ਨਾਲ ਬਹਿ ਕੇ ਉਹਨਾਂ ਦਾ ਮਸਲਾ ਹੱਲ ਕਰਾ, ਡੰਮੀ ਨਾ ਬਣ ਤੇ ਇਹ ਕੁਛ ਨਾ ਕੁਛ ਇਹਨਾਂ ਦਾ ਜਿਹੜਾ ਬਣਦਾ ਹੱਕ ਉਹ ਇਹਨਾਂ ਨੂੰ ਮਿਲੇ। ਜੇ ਪੱਕੇ ਹੋ ਸਕਦੇ ਇਹਨਾਂ ਨੂੰ ਪੱਕੇ ਕਰਾਓ। ਇਹੋ ਹੀ ਬੱਚੇ ਆ ਜਿਹੜੇ ਭਵਿੱਖ ਆ, ਨਹੀਂ ਤੇ ਸਾਰੇ ਜਿਹੜਾ ਮੈਂ ਦੇਖਿਆ ਬਾਹਰਲੇ ਮੁਲਕਾਂ ਨੂੰ ਲੋਕ ਤੁਰ ਪਏ ਆ। ਅਸੀਂ ਇੱਕ ਉਦੋਂ ਗੱਲ ਕੀਤੀ ਸੀ ਵੀ ਬਾਹਰਲੇ ਮੁਲਕਾਂ ਚੋਂ ਲੋਕ ਇੱਥੇ ਨੌਕਰੀਆਂ ਕਰਨ ਵਾਸਤੇ ਆਉਣਗੇ, ਤੇ ਅਸੀਂ ਇਹ ਹਾਲਾਤ ਕਰਤੀ ਆ ਵੀ ਅਸੀਂ ਗੈਂਗਸਟਰ ਵਾਲੇ ਬੰਨੇ ਤੌਰ ਤੇ ਲੋਕ, ਅਸੀਂ ਉਹਨਾਂ ਤੇ 307 ਲਾ ਰਹੇ, ਅਸੀਂ ਚੁੱਕ ਚੁੱਕ ਜੇਲ੍ਹਾਂ 'ਚ ਡੱਕ ਰਹੇ ਜਿਹੜਾ ਆਪਣਾ ਹੱਕ ਮੰਗਦਾ। ਮੈਨੂੰ ਨਹੀਂ ਲੱਗਦਾ ਕਿ ਬਾਹਲੀ ਵਧੀਆ ਸਿਆਸਤ ਆ।
ਸਿਆਸਤ ਕਰੋ, ਪਰ ਲੋਕਾਂ ਦਾ ਭਲੇ ਵਾਸਤੇ, ਲੋਕਾਂ ਨੂੰ ਅੰਦਰ ਦੇਣ ਵਾਸਤੇ, ਲੋਕਾਂ ਦੇ ਪਰਚੇ ਦਰਜ ਕਰਨ ਵਾਸਤੇ ਸਿਆਸਤ ਨਾ ਕਰੋ। ਜਿਹੜਾ ਅੱਜ ਹਾਲਾਤ ਬਣ ਗਏ ਆ ਪੰਜਾਬ ਦੇ, ਮੈਨੂੰ ਲੱਗਦਾ ਵੀ ਜਦੋਂ ਬਾਹਰ ਬਹਿ ਕੇ ਆਪਾਂ ਦੇਖਦੇ ਹਾਂ ਸਰਕਾਰ ਚੋਂ, ਤੇ ਉਦੋਂ ਪਤਾ ਲੱਗਦਾ ਵੀ ਸਾਡੇ ਤੋਂ ਵੀ ਗਲਤੀਆਂ ਹੋਈਆਂ। ਉਹਨੇ ਮੈਂ ਕਹਿੰਦਾ ਵੀ ਸਾਡੇ ਤੋਂ, ਮੇਰੇ ਤੋਂ ਵੀ ਗਲਤੀਆਂ ਹੋਈਆਂ, ਪਰ ਜਦੋਂ ਆਪਾਂ ਬਾਹਰ ਬੈਠ ਕੇ ਦੇਖਦੇ ਹਾਂ ਉਦੋਂ ਪਤਾ ਲੱਗਦਾ ਵੀ ਅਸੀਂ ਕਿੰਨੇ ਗਲਤ ਚੱਲ ਰਹੇ ਹਾਂ ਤੇ ਕਿੰਨਾ ਅਸੀਂ ਲੋਕਾਂ ਦਾ ਭਲਾ ਕਰ ਰਹੇ ਹਾਂ। ਅਸੀਂ ਬਹੁਤ ਹੁੱਬ ਕੇ ਕਹਿੰਦੇ ਵੀ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ, ਅਸੀਂ ਇੰਨਾ ਕੁਛ ਆਹ ਕੀਤਾ। ਅਸੀਂ ਤੇ ਉਹ ਗੱਲਾਂ ਕਰਦੇ ਜਿਹੜੀਆਂ ਲੋਕ ਬਾਅਦ 'ਚ ਸਾਨੂੰ ਟੀਚਰਾਂ ਕਰਦੇ ਆ। ਪਿੱਛੇ ਜੇ ਜਦੋਂ ਕੋਈ ਗੱਲ ਚੱਲੀ ਸੀ ਉਦੋਂ ਕਹਿੰਦੇ ਸੀ ਵੀ ਅਸੀਂ ਸਰਪੰਚ ਲੜਾਉਂਦੇ ਆ ਪਿੰਡਾਂ 'ਚ, ਵੀ ਅਸੀਂ ਤੇ ਚੋਣ ਨਿਸ਼ਾਨ ਤੇ ਨਹੀਂ ਲੜਾਉਣੇ। ਕਦੀ ਚੋਣਾਂ ਨਿਸ਼ਾਨਾਂ ਤੇ ਕਦੀ ਸਰਪੰਚ ਅਜੇ ਤੱਕ ਲੜੇ ਹੈ ਆ? ਯਾਰ ਜਦੋਂ ਵੀ ਕੋਈ ਗੱਲ ਕਰਨੀ ਹੈ, ਕੁਛ ਕਰਨਾ ਤਾਂ ਪਹਿਲਾਂ ਉਹਦੇ ਤੇ ਘੋਖ ਕਰ ਲਿਆ ਕਰੋ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਮੁੰਡਿਆਂ ਦੇ ਨਾਲ ਅੱਜ ਜਿਹੜੇ ਮੁੰਡੇ ਸਾਡੇ ਕੰਡਕਟਰ ਡਰਾਈਵਰ ਨੇ, ਇਹਨਾਂ ਦੇ ਨਾਲ ਤੁਸੀਂ ਬਹਿ ਕੇ ਤਾਲਮੇਲ ਕਰਕੇ ਇਹਨਾਂ ਦਾ ਮਸਲਾ ਹੱਲ ਕਰੋ, ਨਾ ਕਿ ਇਹਨਾਂ ਤੇ ਪਰਚੇ ਦਰਜ ਕਰੋ। ਤੇ ਸੁਧਰ ਜਾਈਏ ਆਪਾਂ, ਸੁਧਾਰ ਕਰ ਲਈਏ ਕਿ ਪਰਚਿਆਂ ਦੀ ਰਾਜਨੀਤੀ ਛੱਡ ਕੇ ਤੇ ਬੱਚਿਆਂ ਦਾ ਭਵਿੱਖ ਦਈਏ। ਬਾਹਰਲੇ ਮੁਲਕਾਂ ਚੋਂ ਕੀ ਕਿਸੇ ਨੇ ਆਉਣੇ, ਜਿਹੜੇ ਸਾਡੇ ਆ ਇਹਨਾਂ ਨੂੰ ਨਾ ਹੀ ਬਾਹਰ ਜਾਣ ਜੋਗੇ ਛੱਡਣਾ ਤੇ ਨਾ ਹੀ ਘਰ ਜੋਗੇ ਛੱਡਣਾ, ਇਹਨਾਂ ਨੂੰ ਜੇਲ੍ਹਾਂ 'ਚ ਦੇਣਾ ਤੇ ਇਹਨਾਂ ਚੀਜ਼ਾਂ ਤੋਂ ਬਾਹਰ ਜਾਈਏ। ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਮਾਨ ਸਾਹਿਬ ਕੋਲ ਤੇ ਇਹਦੇ ਕੋਲ ਲਾਲਜੀਤ ਭੁੱਲਰ ਕੋਲ ਇਹ ਵੀਡੀਓ ਜਾਵੇ ਤੇ ਉਹਨਾਂ ਦਾ ਮਸਲਾ ਹੱਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।